जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਅੱਜ ਦੀ ਸਵੇਰ ਆਪ ਲਈ ਖੁਸ਼ੀਆਂ ਭਰੀ ਹੋਵੇ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸਤਾਰਾਂ ਅਧਿਆਏ ਦੇ ਪੰਜ ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਉਹ ਅਜੇ ਬੋਲਦਾ ਹੀ ਸੀ ਕਿ ਵੇਖੋ, ਇੱਕ ਜੋਤਮਾਨ ਬੱਦਲ ਨੇ ਉਹਨਾਂ ਉੱਤੇ ਛਾਂ ਕੀਤੀ ਅਤੇ ਵੇਖੋ, ਉਸ ਬੱਦਲ ਵਿੱਚੋਂ ਇੱਕ ਆਵਾਜ਼ ਇਹ ਕਹਿੰਦੀ ਆਈ ਜੋ ਇਹ ਮੇਰਾ ਪਿਆਰਾ ਪੁੱਤਰ ਹੈ, ਜਿਸ ਤੋਂ ਮੈਂ ਪ੍ਰਸੰਨ ਹਾਂ, ਉਹਦੀ ਸੁਣੋ। ਜਦੋਂ ਪ੍ਰਭੂ ਯਿਸੂ ਮਸੀਹ ਨੇ ਪਤਰਸ, ਯੋਹੰਨਾ ਅਤੇ ਯਾਕੂਬ ਨੂੰ ਆਪਣੇ ਤੇਜ ਨੂੰ ਵਿਖਾਇਆ ਤਾਂ ਮੂਸਾ ਅਤੇ ਏਲੀਆ ਵੀ ਉਸ ਦੇ ਨਾਲ ਤੇਜ ਵਿੱਚ ਵਿਖਾਈ ਦਿੱਤੇ। ਇਸ ਉੱਤੇ ਪਤਰਸ ਨੇ ਪ੍ਰਭੂ ਨੂੰ ਕਿਹਾ, ਸਾਡਾ ਇੱਥੇ ਰਹਿਣਾ ਚੰਗਾ ਹੈ। ਅਤੇ ਉਹ ਅਜੇ ਬੋਲ ਹੀ ਰਿਹਾ ਸੀ ਕਿ ਬੱਦਲ ਉਹਨਾਂ ਉੱਤੇ ਛਾ ਗਿਆ ਅਤੇ ਉਸ ਵਿੱਚੋਂ ਇੱਕ ਸ਼ਬਦ ਆਇਆ ਕਿ ਇਹ ਮੇਰਾ ਪਿਆਰਾ ਪੁੱਤਰ ਹੈ, ਜਿਸ ਤੋਂ ਮੈਂ ਪ੍ਰਸੰਨ ਹਾਂ, ਉਹਦੀ ਸੁਣੋ। ਜਦੋਂ ਪਰਮੇਸ਼ਰ ਨੇ ਇਸਰਾਏਲ ਨੂੰ ਵਿਵਸਥਾ ਦਿੱਤੀ ਸੀ, ਤਦ ਪਰਮੇਸ਼ਰ ਨੇ ਪਹਾੜ ਉੱਤੇ ਬੱਦਲਾਂ ਦੇ ਵਿੱਚੋਂ ਦਰਸ਼ਨ ਦਿੱਤਾ ਅਤੇ ਆਪਣੀ ਗੰਭੀਰ ਆਵਾਜ਼ ਸੁਣਾਈ। ਹੁਣ ਵੀ ਪਰਮੇਸ਼ਰ ਨੇ ਅਸਮਾਨ ਤੋਂ ਬੱਦਲਾਂ ਦੇ ਵਿੱਚੋਂ ਗੱਲਾਂ ਕੀਤੀਆਂ। ਪਰਮੇਸ਼ਰ ਨੇ ਯਿਸੂ ਮਸੀਹ ਦੇ ਵਿਸ਼ੇ ਵਿੱਚ ਕਿਹਾ, ਇਹ ਮੇਰਾ ਪਿਆਰਾ ਪੁੱਤਰ ਹੈ। ਪਿਆਰਾ ਇਸ ਲਈ ਕਿਉਂਕਿ ਉਸ ਨੇ ਪਰਮੇਸ਼ਰ ਹੋਣ ਨੂੰ ਆਪਣੇ ਕਬਜ਼ੇ ਵਿੱਚ ਰੱਖਣ ਦੀ ਚੀਜ਼ ਨਾ ਜਾਣਿਆ, ਪਰ ਆਪ ਹੀ ਦੇਹਧਾਰੀ ਹੋਇਆ ਅਤੇ ਮਨੁੱਖਾਂ ਦੇ ਵਿਚਕਾਰ ਕਿਰਪਾ ਅਤੇ ਸੱਚਾਈ ਨਾਲ ਡੇਰਾ ਕੀਤਾ। ਪਰਮੇਸ਼ਰ ਨੇ ਆਪਣੇ ਪਿਆਰ ਦੀ ਭਲਾਈ ਨੂੰ ਸਾਡੇ ਉੱਤੇ ਇਸ ਤਰ੍ਹਾਂ ਪ੍ਰਗਟ ਕੀਤਾ ਕਿ ਜਦੋਂ ਅਸੀਂ ਪਾਪੀ ਹੀ ਸਾਂ, ਉਹ ਸਾਡੇ ਆਸਹੀਨਾਂ, ਨਿਰਾਸ਼, ਅਸਹਾਏ ਅਤੇ ਨਿਰਬਲ ਮਨੁੱਖਾਂ ਦੇ ਲਈ ਬਲੀਦਾਨ ਹੋਇਆ ਅਤੇ ਮੁਕਤੀ ਦਾ ਰਾਹ ਤਿਆਰ ਕੀਤਾ, ਜਿਨੇ ਸਾਡੇ ਲਈ ਆਪਣੇ ਆਪ ਨੂੰ ਸਲੀਬ ਉੱਤੇ ਦੇ ਦਿੱਤਾ ਤਾਂ ਕਿ ਅਸੀਂ ਉਸ ਉੱਤੇ ਵਿਸ਼ਵਾਸ ਦੇ ਦੁਆਰਾ ਮੁਕਤੀ ਪਾ ਸਕੀਏ। ਕੀ ਤੁਸੀਂ ਉਸ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੋਗੇ?